ਦੱਸ ਦਈਏ ਕਿ ਪਿੰਡ ਮੁੰਨਣਾ ਵਾਲੀ ਵਿੱਚ ਬੈਠੇ ਆ।
ਹਾਂਜੀ।
ਇੱਕ ਪਾਕਿਸਤਾਨੀ ਭਰਾਵਾਂ ਨੇ ਇੱਕ ਵੀਡੀਓ ਚਲਾਈ ਸੀ ਜਿਸ ਜਿਸ ਵਿੱਚ ਇੱਕ ਪਾਕਿਸਤਾਨੀ ਬਜ਼ੁਰਗ ਨੇ ਜ਼ਿਕਰ ਕੀਤਾ ਸੀ ਕਿ ਪਿੰਡ ਮੁੰਨਣਾ ਵਾਲੀ ਜਿਹੜਾ ਵਾ ਉਹ ਸਾਡਾ ਪਿਛੋਕੜ ਪਿੰਡ ਸੀਗਾ। ਔਰ ਉਹ ਦੱਸ ਦਈਏ ਕਿ ਜੋ ਪਾਕਿਸਤਾਨੀ ਬਜ਼ੁਰਗ ਸੀਗਾ ਉਹ ਇੱਥੋਂ ਦੇ ਜੋ ਮੁੰਨਣਾ ਵਾਲੀ ਪਿੰਡ ਦੇ ਰਹਿਣ ਵਾਲੇ ਬਹੁਤ ਸਾਰੇ ਬੰਦਿਆਂ ਦੇ ਨਾਂ ਲੈ ਰਿਹਾ ਸੀ ਕਿ ਇਹ ਇਹ ਬੰਦੇ ਸਾਡੇ ਨਾਲ ਰਹਿੰਦੇ ਰਹੇ ਆ, ਇਹਨਾਂ ਨਾਲ ਅਸੀਂ ਖੇਡਦੇ ਰਹੇ ਆ, ਇਸ ਸਕੂਲ ਵਿੱਚ ਪੜ੍ਹਦੇ ਸੀ, ਇਸ ਜਗ੍ਹਾ ਤੇ ਰਹਿੰਦੇ ਸੀ। ਅਸੀਂ ਉਸ ਪਿੰਡ ਵਿੱਚ ਬੈਠੇ ਆ, ਇਹ ਸਾਡਾ ਆਪਣਾ ਪਿੰਡ ਹੈ ਮੁੰਨਣਾ ਵਾਲੀ। ਔਰ ਜੇ ਗੱਲ ਕਰੀਏ ਤਾਂ ਅਸੀਂ ਸਾਡਾ ਪਿਛੋਕੜ ਜੋ ਆ ਅੱਸੀ ਚੱਕ ਦਾ, ਅਸੀਂ ਪਿੰਡੋਂ ਅੱਸੀ ਚੱਕ ਤੋਂ ਆਏ ਆ, ਪਾਕਿਸਤਾਨ ਦਾ ਅੱਸੀ ਚੱਕ ਪਿੰਡ ਹੈ ਸਾਡਾ। ਅਸੀਂ ਸਾਡੇ ਬਜ਼ੁਰਗ ਜੋ ਆ ਅੱਸੀ ਚੱਕ ਤੋਂ ਆਏ ਨੇ। ਔਰ ਇਹ ਜੋ ਸਾਡੇ ਨਾਲ ਬਜ਼ੁਰਗ ਬੈਠੇ ਨੇ, ਇਹ ਸਾਡੇ ਚਾਚਾ ਜੀ ਨੇ, ਲੋਕਲ ਰਹਿੰਦੇ ਨੇ। ਔਰ ਗੱਲ ਕਰੀਏ ਤਾਂ ਬਰਾਦਰੀਆਂ ਤੱਕ ਇਹ ਰਾਮਗੜੀਆ ਬਰਾਦਰੀ ਨਾਲ ਬਿਲੋਂਗ ਕਰਦੇ ਨੇ। ਔਰ ਇਹਨਾਂ ਦੇ ਵੀ ਪਿਤਾ ਜੀ ਦਾ ਨਾਂ ਲਿਆ ਗਿਆ ਸੀ ਉਸ ਬਜ਼ੁਰਗ ਵੱਲੋਂ ਕਿ ਉਹ ਸਾਡੇ ਜੋ ਬਜ਼ੁਰਗ ਨੇ ਉਹਨਾਂ ਨੂੰ ਅਸੀਂ ਜਾਣਦੇ ਆ। ਤੇ ਇਸ ਕਰਕੇ ਜੀ ਜੋ ਮਹਿਤਾਬ ਸਿੰਘ ਜੀ, ਤੁਹਾਡੇ ਬਜ਼ੁਰਗਾਂ ਦਾ ਨਾਂ ਕੀ ਸੀ? ਮਹਿਤਾਬ ਸਿੰਘ?
ਮਹਿਤਾਬ ਸਿੰਘ।
ਮਹਿਤਾਬ ਸਿੰਘ, ਉਹਨਾਂ ਦਾ ਜ਼ਿਕਰ ਵੀ ਕੀਤਾ ਗਿਆ, ਸਾਧੂ ਸਿੰਘ ਦਾ ਵੀ ਕੀਤਾ ਗਿਆ ਸੀ ਪਾਕਿਸਤਾਨੀ ਬਜ਼ੁਰਗ ਵੱਲੋਂ। ਜਿਹੜੇ ਇੱਥੇ ਪਾਕਿਸਤਾਨੀ ਭਰਾ ਰਹਿੰਦੇ ਸਨ, ਜਿਨ੍ਹਾਂ ਦਾ ਇਹ ਪਿੰਡ ਸੀ, ਪਹਿਲਾਂ ਇਹ ਪਿਛੋਕੜ ਪਿੰਡ ਜ਼ਿਆਦਾ ਮੁਸਲਮਾਨ ਪ- ਭਾਈਚਾਰੇ ਦਾ ਸੀ?
ਮੁਸਲਮਾਨਾਂ ਦਾ ਜੀ।
ਤੇ ਕਿੰਨੇ ਮੁਸਲਮਾਨ ਭਾਈਚਾਰੇ ਦੇ ਪਰਿਵਾਰ ਸੀਗੇ ਇੱਥੇ?
ਭਾਈਚਾਰੇ ਦੇ ਸਾਰੇ ਪਰਿਵਾਰ ਸੀ ਸਾਡੇ, ਕੋਈ ਸਾਡੇ ਨਾਲ ਸਾਡਾ ਉਹਨਾਂ ਨਾਲ ਖਾਣ ਪੀਣ ਵੀ ਆ ਸੀ, ਫਿਰ ਸੁੱਕੀ ਰਸਤ ਉਹਨਾਂ ਦੇ ਦੇਣੀ, ਸੁੱਕੀ ਰਸਤ ਆਹੀ ਦੇ ਦਿੰਦੇ।
ਕੋਈ ਨਾਂ ਪਤਾ ਉਹਨਾਂ ਦਾ, ਕੋਈ ਖਾਸ ਬੰਦੇ ਦਾ ਤੁਸੀਂ ਜਾਣਦੇ ਹੋ ਵੀ ਕਿਹੜਾ ਕਿਹੜਾ ਬੰਦਾ ਤੁਹਾਡੇ ਘਰ ਦੇ ਗੁਆਂਢ ਰਹਿੰਦਾ ਸੀ?
ਸਾਡੇ ਘਰ ਦੇ ਲਾਗੇ ਇਹ, ਲੰਬੜ ਜੀਜ ਰਹਿੰਦਾ ਸੀ।
ਜੀ ਜੀ।
ਨਾ ਇੱਕ ਹੋਰ ਸੀ, ਦੋ।
ਲੰਬੜਦਾਰ ਅਜੀਜ਼?
ਆ।
ਉਹ ਅਜੀਜ਼ ਜੋ ਆ ਇੱਥੋਂ ਦਾ ਲੰਬੜਦਾਰ ਸੀ?
ਇੱਥੋਂ ਦਾ ਲੰਬੜਦਾਰ ਸੀ।
ਫਿਰ ਉਹ ਪਾਕਿਸਤਾਨ ਅਹ, ਜਦੋਂ ਵੰਡ ਵੇਲੇ ਚਲਾ ਗਿਆ?
ਬਾਉਂਡਰੀ ਚਲ ਗਿਆ।
ਤੇ ਬਾਅਦ ਵਿੱਚ ਜਦੋਂ ਇਹ ਹੋਰ ਇੱਥੇ ਕਿੰਨੇ ਪਰਿਵਾਰ ਤੁਹਾਡੇ ਜੋ ਤੁਹਾਡੇ ਸੰਗੀ ਸਨ, ਜੋ ਤੁਹਾਡੇ ਨਾਲ ਖੇਡਦੇ ਸਨ, ਉਹ ਕਿਹੜੇ ਕਿਹੜੇ ਬੰਦੇ ਸਨ?
ਉਹ ਮੌਜਦੀਨ ਹੁੰਦਾ ਸੀ, ਮੌਜਦੀਨ ਦੇ ਚਾਰ ਮੁੰਡੇ ਸੀ।
ਮੌਜਦੀਨ?
ਹਾਂ, ਮੌਜਦੀਨ ਅਗਲਾ ਘਰ।
ਅੱਛਾ, ਉਹਦਾ ਘਰ ਅੱਗੇ ਸੀਗਾ?
ਉਹ ਉਹ ਬੋਰਡ ਥੱਲੇ।
ਬੋਰਡ ਥੱਲੇ। ਤੇ ਉਹਦੇ ਮੁੰਡੇ ਚਾਰ ਸੀਗੇ?
ਆਹ ਚਾਰ ਮੁੰਡੇ ਸੀ ਇਹਨਾਂ ਦੇ ਘਰ ਦੇ ਨਾਲ। ਅੱਛਾ, ਉਹ ਇੱਕ ਨਾ ਇੱਕ ਨਾ ਅ, ਜੀਰਾ ਸੀ, ਇੱਕ ਨਾ ਅ, ਇੱਕ ਨਾ ਢਿੱਲਣ ਸੀ, ਇੱਕ ਨਾ ਹੈਦਰ ਸੀ, ਇੱਕ ਦਾ ਗਫੂਰ ਸੀ। ਇਹ ਤੇ ਦੋਨੋਂ ਮੁੰਡੇ ਮੇਰੇ ਹਾਣੀ ਪਰਮਾਣੀ।
ਅੱਛਾ, ਗਪੂਰ, ਹੈਦਰ।
ਇਹ ਦੋਨੋਂ ਹਾਣੀ ਪਰਮਾਣੀ।
ਇਹ ਤੁਹਾਡੇ ਹਾਣੀ ਪਰਵਾਣੀ ਸੀ?
ਇਹਨਾਂ ਦੇ ਘਰੋਂ ਮੈਂ ਰੋਟੀ ਵੀ ਖਾ ਲੈਂਦਾ ਰਿਹਾ।
ਅੱਛਾ, ਇਹਨਾਂ ਦੇ ਘਰੋਂ ਤੁਹਾਡਾ ਜਿਹੜਾ ਅ, ਅਕਸਰ ਹੀ ਗੱਲ ਕੀ ਬਹਿਣੀ ਖਲੋਣੀ ਰਹਿਣਾ ਵੀ ਇਹਨਾਂ ਵਿੱਚ ਹੀ, ਇਹਨਾਂ ਨਾਲ ਹੀ ਰੋਟੀ ਪਾਣੀ ਇਹਨਾਂ ਦੇ ਘਰੋਂ ਖਾ ਪੀ ਲੈਂਦੇ ਸੀ।
ਇਹ- ਇਹਨਾਂ ਵਿੱਚ। ਖਾ ਪੀ ਲੈਂਦੇ, ਸਾਡੇ ਵਿੱਚ ਦੂਜ ਨੇੜ ਕੋਈ ਨਹੀਂ।
ਇਹਨਾਂ ਦੇ ਬਜ਼ੁਰਗ ਦਾ ਕੀ ਨਾਂ ਦੱਸਿਆ ਸੀ?
ਮੌਜਦੀਨ।
ਮੌਜਦੀਨ। ਤੇ ਇਹਨਾਂ ਦੀ ਜਿਹੜੀ ਵਾਲਿਦਾ ਸੀ ਉਹਨਾਂ ਦਾ ਨਾਮ, ਮਾਤਾ ਇਹਨਾਂ ਦੀ ਦਾ?
ਮਾਤਾ ਦਾ ਨਾਂ ਨਹੀਂ, ਉਹ ਭੁੱਲ ਗਿਆ।
ਤੇ ਹੋਰ ਕੋਈ ਬਜ਼ੁਰਗ ਜਿਹਨੂੰ ਜਾਣਦੇ ਤੁਸੀਂ ਕਿ ਚੰਗਾ, ਕਿ ਜਦੋਂ ਇਸ ਪਿੰਡ ਵਿੱਚੋਂ ਗਏ ਆ ਜਾਂ ਵੰਡ ਹੋਈ ਆ, ਤੁਸੀਂ ਉਸ ਵੇਲੇ ਪਿੰਡ ਵਿੱਚ ਸੀ?
ਹਾਂ। ਅਸੀਂ ਪਿੰਡ ਵਿੱਚ ਹੀ।
ਤੁਹਾਨੂੰ ਪਤਾ ਲੱਗਾ ਕਿ ਉਹ ਇੱਥੋਂ ਵੰਡ ਹੋ ਗਈ ਆ ਤੇ ਇਹਨਾਂ ਨੂੰ ਜਾਣਾ ਪੈਣਾ ਹੈ।
ਹਾਂਜੀ।
ਫਿਰ ਤੁਸੀਂ ਉਹਨਾਂ ਨੂੰ ਤੋਰਨ ਗਏ ਜਾਂ ਕਿੱਦਾਂ ਉਹ ਗਏ ਵਿਚਾਰੇ?
ਬਈ ਅਸੀਂ ਐਵੇਂ ਝੂਠ ਕਾਹਨੂੰ ਬੋਲਦੇ, ਅਸੀਂ ਤੋਰਨ ਨਹੀਂ ਗਏ ਬਈ।
ਜੀ ਜੀ।
ਹੈਂ, ਐਵੇਂ ਝੂਠ ਕਾਹਨੂੰ ਬੋਲਣਾ।
ਹਾਂ।
ਜਵਾਰਾਂ ਬੜ ਬੜੀਆਂ ਸੀ ਤਗੜੀਆਂ।
ਹਾਂਜੀ।
ਝੋਨੇ ਲੱਗੇ ਦੇ ਸੀ, ਝੋਨੇ ਵੀ ਪੱਕਣ ਵਾਲੇ ਸੀ ਤੇ ਬਾਰਿਸ਼ ਦਾ ਮੌਸਮ ਬਹੁਤ ਤੇਜ਼ ਸੀ।
ਅੱਛਾ, ਬਾਰਿਸ਼ ਜ਼ਿਆਦਾ ਸੀ।
ਜਿਸ ਦਿਨ ਤੇਜ਼ ਗਏ, ਇੱਥੋਂ ਗਏ ਨਾ, ਉਸ ਦਿਨ ਬਾਰਿਸ਼ ਹੱਥ ਨਹੀਂ ਦਿਖਦਾ ਵੀ ਇੰਨੀ ਤੇਜ਼ ਬਾਰਿਸ਼।
ਤੇ ਉਹਦੇ ਵਿੱਚ ਹੀ ਉਹ ਨਿਕਲੇ, ਰਾਤ ਗਏ, ਦਿਨੇ ਗਏ ਇੱਥੋਂ?
ਉਹ ਸਵੇਰੇ ਕੋਈ ਚਾਰ ਵਜੇ ਇੱਥੋਂ, ਤਿੰਨ ਵਜੇ ਨਿਕਲ ਗਏ।
ਉਹਨਾਂ ਦੇ ਉੱਤੇ ਕਿਸੇ ਨੇ, ਐਸ ਪਿੰਡ ਵਾਲਿਆਂ ਨੇ ਕਿਸੇ ਨੇ ਕੋਈ ਹੱਲਾ ਤਾਂ ਨਹੀਂ ਕੀਤਾ?
ਕੋਈ ਉਹਨਾਂ ਦੇ ਮਗਰ ਨਹੀਂ ਗਿਆ, ਕੋਈ ਹੱਲਾ ਨਹੀਂ ਕੀਤਾ। ਇਹ ਸਾਡੇ ਪਿੰਡ ਤੇ ਉਦੀਪੁਰ ਪਿੰਡ ਦੋਨੋਂ ਹੀ ਬੜੇ ਮੁਹੱਬਤੀ ਆਦਮੀ ਸੀ।
ਅੱਛਾ, ਦੋਵਾਂ ਪਿੰਡਾਂ ਵਿੱਚੋਂ ਜਿਹੜੇ ਵੀ ਗਏ ਆ ਇੱਥੋਂ, ਉਹ ਬੜੇ ਪਿਆਰ ਨਾਲ ਗਏ ਆ।
ਹਾਂ। ਪਿਆਰ ਨਾਲ ਗਏ ਨੇ।
ਕਿਸੇ ਦੇ ਉੱਤੇ ਕੋਈ ਹੱਲਾ ਨਹੀਂ, ਕੋਈ ਲੁੱਟ ਖੋਹ ਨਹੀਂ ਕੀਤੀ ਗਈ?
ਨਾ।
ਤੇ ਉਹ ਬੰਦੇ ਜਿਹੜੇ ਆ ਵਿਚਾਰੇ, ਉਹ ਕੀ ਲੈ ਕੇ ਗਏ ਕੋਈ? ਜਦੋਂ ਤੁਰੇ ਆ ਤੁਸੀਂ ਉਦੋਂ ਵੇਖੇ ਜਾਂਦੇ?
ਵੇ- ਵੇਖਿਆ ਹੀ, ਕੋਠੇ ਤੇ ਚੜ੍ਹੇ ਸੀ ਆ ਵੀ ਅਸੀਂ ਆਪਣਾ ਆਪ ਹੀ ਆ, ਬਾਰਿਸ਼ ਬੜੀ ਸੀ, ਨਹੀਂ ਬਾਹਰ ਨਹੀਂ ਨਿਕਲਿਆ ਗਿਆ, ਘਰੋਂ ਬੂਹੇ ਤੋਂ ਬਾਹਰ ਨਹੀਂ ਨਿਕਲਿਆ, ਇੰਨੀ ਤੇਜ਼ ਬਾਰਿਸ਼ ਬਾਰਿਸ਼।
ਹਾਂ, ਬਾਰਿਸ਼, ਬਾਹਰ ਨਹੀਂ ਨਿਕਲਿਆ ਗਿਆ। ਇਹ ਕਹਿ ਕਹਿਰ ਹੀ ਹੋਇਆ ਨਾ, ਤਾਂ ਹੀ ਬਾਰਿਸ਼ਾਂ ਆਈਆਂ ਇੰਨੀਆਂ।
ਬਾਰਿਸ਼ ਆਈ।
ਹੈ ਨਾ?
ਤੇ ਦਿਨ ਚੜ੍ਹਦੇ ਨੂੰ ਸ਼ਹਿਰ ਧੁੱਪ ਤੇ ਲੱਗ ਗਈ ਸੀ, ਪਰ
ਔਖਾ ਹੋ ਗਿਆ।
ਔਖਾ ਹੋ ਗਿਆ।
ਹੈਂ, ਤੇ ਉਹਨਾਂ ਦੇ ਕੀ ਕੀ ਇੱਥੇ ਰਹਿ ਗਿਆ? ਕੋਈ ਡੰਗਰ ਵੱਛਾ ਜਾਂ ਕੋਈ ਸਮਾਨ ਉਹਨਾਂ ਦੇ ਕਿੰਨੇ ਕੁ ਰਹਿ ਗਏ ਇੱਥੇ ਪਏ?
ਡੰਗਰ ਵੱਛਾ ਉਹ ਸਭ ਕੁਝ ਲੈ ਗਏ ਸੀ, ਇੱਥੇ ਕੋਈ ਡੰਗਰ ਵੱਛਾ ਨਹੀਂ ਰਹਿ ਗਿਆ। ਉਹ ਡੰਗਰ ਵੱਛਾ ਵੀ ਨਾਲ ਲੈ ਗਏ, ਪਤਾ ਨਹੀਂ ਇੱਕ ਦੋ ਘਰ ਵੀ ਹੈ ਸੀ ਉਹਨਾਂ ਕੋਲ, ਗੱਡੇ ਵੀ ਹੈ ਸੀ, ਐਸੀ ਗੱਲ ਕਿ ਨਹੀਂ ਗੱਡੇ ਨਹੀਂ, ਗੱਡੇ ਵੀ ਹੈ।
ਤੇ ਉਹਦਾ ਜ਼ਮੀਨ ਜਾਇਦਾਦਾਂ ਸਾਰੀਆਂ ਇੱਥੇ ਰਹਿ ਗਈਆਂ, ਫਸਲਾਂ ਬੀਜੀਆਂ ਰਹਿ ਗਈਆਂ।
ਸਭ ਕੁਝ ਇੱਥੇ ਰਹਿ ਗਿਆ।
ਤੇ ਕੋਈ ਖਾਸ ਹੋਰ ਕੋਈ ਗੱਲਬਾਤ ਉਹਨਾਂ ਬਾਰੇ ਤੁਹਾਨੂੰ ਕੋਈ ਧਿਆਨ ਚ ਹੋਵੇ ਤੁਹਾਡੇ, ਤੁਹਾਡੀ ਉਮਰ ਦੇ ਹਿਸਾਬ ਨਾਲ, ਕਿ ਤੁਹਾਨੂੰ ਬਾਅਦ ਵਿੱਚ ਕੋਈ ਬੰਦਾ ਇੱਥੇ ਰਹਿ ਗਿਆ ਹੋਵੇ ਜਾਂ ਕੋਈ ਦੁਬਾਰਾ ਉਹਨਾਂ ਦਾ ਮਿਲਣ ਆਇਆ ਹੋਵੇ ਇੱਥੇ?
ਨਹੀਂ ਨਹੀਂ, ਦੁਬਾਰਾ ਕੋਈ ਨਹੀਂ ਉਹਨਾਂ ਦਾ ਆਇਆ, ਇਹ ਦੁਬਾਰਾ ਕੋਈ ਨਹੀਂ ਆਇਆ ਉਹਨਾਂ ਦਾ।
ਤੇ ਤੁਹਾਡੇ ਕਿੰਨੇ ਭਰਾ, ਤੁਸੀਂ ਕਿੰਨੇ ਭਰਾ ਸੀ?
ਅਸੀਂ ਪੰਜ ਭਰਾ ਸੀ।
ਪੰਜ ਭਰਾ। ਕੀ ਕੀ ਨਾਂ ਤੁਹਾਡੇ ਭਰਾਵਾਂ ਦੇ?
ਵੱਡੇ ਨਾਂ ਲਾਲ ਸਿੰਘ ਸੀ, ਛੋਟੇ ਨਾਂ ਗੋਪਾਲ ਸਿੰਘ ਸੀ, ਫੇਰ ਕਿਸ਼ਨ ਸਿੰਘ ਸੀ, ਫੇਰ ਭ- ਭਾਗ ਸਿੰਘ ਤੇ ਫੇਰ ਮੈਂ।
ਹਾਂ, ਪੂਰਨ ਸਿੰਘ ਤੁਹਾਡਾ ਨਾਂ, ਇੱਕ ਭਾਗ ਸਿੰਘ, ਕਿਸ਼ਨ ਸਿੰਘ, ਲਾਲ ਸਿੰਘ।
ਹਾਂ। ਹਾਂ।
ਲਾਲ ਸਿੰਘ ਤੇ ਇਹ ਗੋਪਾਲ ਸਿੰਘ ਇਹ ਤੇ ਤੁਰ ਗਏ ਆ ਨਾ?
ਵੱਡਾ ਹੀ ਸਾਡਾ। ਹਾਂ।
ਤੇ ਉਹ ਹੈਗੇ ਜਿਹੜੇ ਅਸਾਮ ਚ ਰਹਿੰਦੇ ਆ, ਕੀ ਨਾਮ?
ਉਹ ਉਹ ਵੀ ਉਹ ਵੀ ਵੀ ਗੁਜ਼ਰ ਗਿਆ।
ਉਹ ਵੀ ਗੁਜ਼ਰ ਗਿਆ। ਤੇ ਸਿਰਫ ਹੁਣ ਪੂਰਨ ਸਿੰਘ ਤੇ ਕਿਸ਼ਨ ਸਿੰਘ।
ਕਿਸ਼ਨ ਸਿੰਘ।
ਹੈ ਨਾ? ਕਿਸ਼ਨ ਸਿੰਘ ਤੁਹਾਡੇ ਤੋਂ ਵੱਡਾ ਸੀ?
ਵੱਡਾ।
ਅੱਛਾ, ਤੇ ਹੋਰ ਕਿਸੇ ਪਰਿਵਾਰ ਇੱਥੇ, ਜਿੱਦਾਂ ਸਾਡੇ ਪਰਿਵਾਰ ਸੀ, ਸਾਡੇ ਘਰ ਹੈ, ਇਹਨਾਂ ਘਰਾਂ 'ਚ ਕੌਣ ਰਹਿੰਦਾ ਸੀ ਉਹਨਾਂ ਦਾ ਕੋਈ ਬੰਦਾ?
ਇਹ ایہناں گھر چ تہانوں دسیا وی ایہہ، ایہہ ਲੰਬੜਦਾਰ ਜੀ رہندا سی۔
ਅੱਛਾ, ਲੰਬੜਦਾਰ ਸਾਡੇ ਘਰ 'ਚ ਰਹਿੰਦਾ ਸੀ।
تہاڈے ਘਰ ਚ ਰਹਿੰਦਾ ਸੀ۔
ਹਾਂ, ਜਿਹੜੇ ਪਹਿਲੇ ਘਰ 'ਚ ਲੰਬੜਦਾਰ ਰਹਿੰਦਾ ਸੀ।
ਪਹਿਲੇ ਲੰਬੜਦਾਰ।
ਤੇ ਜਿਹੜੀ ਇੱਕ ਮਸਜਿਦ ਹੁੰਦੀ ਸੀ, ਮਸਜਿਦ ਇੱਥੇ ਸਾਡੇ ਪਿੰਡ, ਉਹਨਾਂ ਦੇ ਲਾਗੇ ਕੋਈ ਬੰਦੇ ਜਿਨ੍ਹਾਂ ਦਾ ਕੋਈ ਨਾਂ ਜਾਣਦੇ ਹੋਵੋ ਤੁਸੀਂ?
ਇੱਕ ਦਾ ਵਿਚਲਾ ਬੇੜਾ ਉਹਨੂੰ ਕਹਿੰਦੇ ਨੇ, ਉਹਦੇ ਵਿੱਚ ਨਵਾਬ ਸੀ ਤੇ ਇੱਕ ਮੁਹੰਮਦ ਇਸ ਤਰ੍ਹਾਂ ਜਿਹਾ ਨਾਂ ਹੀ ਨਾਂ ਹੀ।
ਅੱਛਾ, ਨਵਾਬ ਸੀਗਾ ਕੋਈ?
ਹਾਂ।
ਉਹਦਾ ਨਾਂ ਨਵਾਬ ਸੀ ਤੇ ਉਹ ਉੱਥੇ ਰਹਿੰਦਾ ਸੀ ਮਸਜਿਦ ਵਾਲੇ ਏਰੀਏ 'ਚ, ਹੈਨਾ?
ਹਾਂ।
ਪਿੰਡ ਤੋਂ ਚੜ੍ਹਦੇ ਬੰਨੇ।
ਹਾਂ।
ਤੇ ਫਿਰ ਜਦੋਂ ਉਹ ਇੱਥੋਂ ਗਏ ਆ, ਫਿਰ ਤੁਸੀਂ ਜਦੋਂ ਸਵੇਰੇ ਤੁਹਾਨੂੰ ਪਤਾ ਲੱਗਾ, ਤੁਸੀਂ ਵੀ ਉੱਠ ਕੇ ਆਏ ਘਰਾਂ ਚੋਂ, ਵੇਖਿਆ ਕਿੱਦਾਂ ਚਲੇ ਗਏ, ਖਾਲੀ ਵਰਾਨ ਪਏ ਵਿਹੜੇ ਹੈ?
ਉਹ ਖਾਲੀ ਪਏ ਦੇ ਹੀ, ਸਭ ਕੁਝ ਖਾਲੀ ਪਏ ਦੇ ਹੀ। ਕੋਈ ਪਿੰਡ 'ਚ ਜੀ ਨਹੀਂ ਕੁਸਕਦਾ। ਲੋਕੀ ਸਹਿਮ ਗਏ, ਹਾਏ ਇੱਥੇ ਰਹਿੰਦੇ ਸੀ, ਕਿੱਦਾਂ ਚਲ ਗਏ, ਕਿੱਦਾਂ ਐਨੀ ਬਰਸਾਤ 'ਚ ਚਲ ਗਏ। ਤੇ ਬਈ ਉਹ ਤੇ ਰੱਬ ਦੀ ਕੀਤੀ ਨੂੰ ਕੌਣ ਮੋੜਦਾ?
ਕੋਈ ਨਹੀਂ ਮੋੜਦਾ। ਕਿਤੇ ਕੁਝ ਪਿੰਡਾਂ ਦੇ ਵਿੱਚ ਤੇ ਉਹਨਾਂ ਉੱਤੇ, ਕਈਆਂ ਉੱਤੇ ਹੱਲੇ ਵੀ ਹੋਏ ਆ, ਝਗੜੇ ਵੀ ਹੋਏ, ਵੱਢ ਟੁੱਕਾਂ ਵੀ ਹੋਈਆਂ।
ਉਹ ਉਹ ਇਹਨਾਂ ਦੇ ਬਾਰਡਰ ਤੇ ਹੋਈਆਂ ਹੋਣਗੀਆਂ, ਉਹ ਤੇ ਅਸੀਂ ਦੇਖਣ ਨਹੀਂ ਗਏ ਬਈ।
ਕੋਈ ਸੁਣਨ ਚ ਆਈਆਂ ਗੱਲਾਂ? ਹਾਂ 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 ਚਲੋ ਸਲਾਮਤ ਰਹਿਣ ਉਹ ਭਰਾ ਜਿਹੜੇ ਇੱਥੋਂ ਗਏ ਆ, ਹੈ।
ਹਾਂ।
ਹੋ ਸਕਦਾ ਅੱਜ ਤੁਹਾਡੀ ਇਹ ਖਬਰ ਵੇਖਦੇ ਆ ਤੇ ਤੁਹਾਨੂੰ ਪਹਿਚਾਨ ਲੈਣ ਕਿ ਪੂਰਨ ਸਿੰਘ ਨਾਮ ਬੋਲਿਆ ਰਾਮਗੜੀਆ ਬਰਾਦਰੀ ਚੋਂ ਤੇ ਮਹਿਤਾਬ ਸਿੰਘ ਦਾ ਮੁੰਡਾ ਹੈ ਨਾ?
ਹੂੰ। ਹੂੰ। ਆਹਾ।
ਅਹ ਜਾਣਦੇ ਹੀ ਹੋਣਗੇ।
ਜਾਣਦੇ।
ਚਲੋ ਅਸੀਂ ਆਪਣੇ ਦਰਸ਼ਕਾਂ ਨੂੰ ਦੁਆ ਕਰਦੇ ਹਾਂ, ਬੇਨਤੀ ਕਰਦੇ ਹਾਂ ਕਿ ਇਹ ਵੀਡੀਓ ਜਿਹੜੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਪਾਕਿਸਤਾਨੀ ਭਰਾ ਇਹਨਾਂ ਦੇ ਵਿਛੜੇ ਨੇ, ਜੋ ਇੱਥੋਂ ਇਹਨਾਂ ਦੇ ਨਾਲ ਇਕੱਠੇ ਸੰਗੀ ਰਹੇ ਸਨ, ਜਿਨ੍ਹਾਂ ਨੇ ਇਸ ਸਕੂਲਾਂ ਦੇ ਵਿੱਚ ਥੋੜੇ ਪੜ੍ਹੇ ਆ, ਜਿਵੇਂ ਕਿ ਸਕੂਲ ਤਾਂ ਅਹ, ਉਦੀਪੁਰ ਚ ਹੁੰਦਾ ਸੀ।
ਉਦੀਪੁਰ ਸਕੂਲ ਸੀ।
ਉਦੀਪੁਰ ਸਕੂਲ ਹੁੰਦਾ ਸੀ।
ਹਾਂ।
ਤੇ ਸ਼ਹਿਰ ਤਾਂ ਤੁਹਾਨੂੰ ਦੀਨਾਨਗਰ।
ਦੀਨਾ।
ਤੇ ਉਦੋਂ ਤੁਹਾਡੀ ਤਹਿਸੀਲ ਵੀ ਦੀਨਾਨਗਰ ਸੀ ਜਾਂ ਗੁਰਦਾਸਪੁਰ ਸੀ ਏਦਾਂ?
ਗੁਰਦਾਸਪੁਰ ਸੀ, ਦੀਨਾਨਗਰ ਨਹੀਂ।
ਦੀਨਾਨਗਰ ਨਹੀਂ, ਇੱਕ ਬਹਿਰਾਮਪੁਰ ਹੋ ਗਿਆ।
ਹਾਂ।
ਪਿੰਡ ਅਹ, ਕੈਰਿਆਂ, ਉਦੋਂ ਕੈਰਿਆਂ ਪਿੰਡ ਦਾ ਵੀ ਲਾਂਘਾ ਆਇਆ ਨੂੰ ਹੁੰਦਾ ਸੀ।
ਕੈਰਿਆਂ ਪਿੰਡ ਨੂੰ ਲਾਂਘਾ ਨਹੀਂ ਹੁੰਦਾ, ਡੰਡੀ ਹੁੰਦੀ ਸੀ। ਬੰਦੇ ਬੰਦੇ ਵੱਟੇ ਵੱਟੇ ਜਾਣਾ ਤੇ ਵੱਟੇ ਵੱਟੇ ਆਣਾ। ਤੇ ਪਿਆ ਬਾਅਦ ਚ ਬਣਿਆ।
ਦੱਸ ਦਈਏ ਕਿ ਅੱਛਾ, ਸਾਡੇ ਹੁੰਦਿਆਂ ਪਿਆ ਬਣਿਆ, ਰਸਤਾ ਪੱਕਾ ਬਣਿਆ।
ਤੁਹਾਡੇ ਹੁੰਦਿਆਂ ਬਣਿਆ। ਚੱਕ ਵੰਡ ਚ ਪਿਆ ਬਣਿਆ।
ਚੱਕ ਵੰਡ ਚ ਬਣਿਆ, ਨਹੀਂ ਤੇ ਡੰਡੀ ਸੀਗੀ।
ਡੰਡੀ ਸੀ।
ਅੱਛ- ਦੱਸ ਦਈਏ ਕਿ ਅਸੀਂ ਜਿਸ ਪਿੰਡ ਵਿੱਚ ਬੈਠੇ ਆ, ਇਹ ਮੁੰਨਣਾ ਵਾਲੀ ਪਿੰਡ ਆ ਔਰ ਜ਼ਿਆਦਾਤਰ ਇੱਥੇ ਜਿਹੜੀ ਬਰਾਦਰੀ ਏ, ਜੋ ਵੀ ਸਾਡੇ ਪਰਿਵਾਰ ਨੇ, ਸਾਡੇ ਪਰਿਵਾਰ ਜਿਹੜੇ ਆ, ਉਹ ਦੱਸ ਦਈਏ ਕਿ ਅੱਸੀ ਚੱਕ ਤੋਂ ਆਏ ਨੇ। ਅਸੀਂ ਅੱਸੀ ਚੱਕ ਤੋਂ ਰਹਿਣ ਆਉਣ ਵਾਲੇ ਪਰਿਵਾਰ ਹੈ ਔਰ ਇਹ ਰਾਮਗੜੀਆ ਭਰਾ ਨੇ, ਇਹ ਇੱਥੇ ਹੀ ਰਹਿੰਦੇ ਨੇ। ਇਹਨਾਂ ਦਾ ਪਿਛੋਕੜ ਜਿਹੜਾ ਇਹ ਜੱਦੀ ਨੇ ਇੱਥੋਂ ਦੇ, ਇਹ ਵਤਨੀ ਨੇ। ਇਹਨਾਂ ਦਾ ਇੱਥੋਂ ਦਾ ਰਹਿਣ ਵਾ- ਰਹਿਣ ਵਸੇਰਾ ਏ ਔਰ ਇਹ ਰਾਮਗੜੀਆ ਬਰਾਦਰੀ ਹੈ। ਜਿਵੇਂ ਕਿ ਇੱਕ ਪਾਕਿਸਤਾਨੀ ਬਜ਼ੁਰਗ ਨੇ ਬੜਾ ਵਧੀਆ ਜ਼ਿਕਰ ਕੀਤਾ, ਉਸਨੇ ਦੱਸਿਆ ਕਿ ਮੈਂ ਇਸ ਮੁੰਨਣਾ ਵਾਲੀ ਪਿੰਡ ਦਾ ਰਹਿਣ ਵਾਲਾ ਸੀ ਔਰ ਅਸੀਂ ਇੱਥੋਂ ਆਏ ਆ। ਚਲੋ ਸਲਾਮਤ ਰਹਿਣ ਉਹ ਵੀ। ਔਰ ਜਦੋਂ ਅਸੀਂ ਚਾਚਾ ਜੀ ਨੂੰ ਵੀਡੀਓ ਸੁਣਾਈ ਆ ਤਾਂ ਚਾਚਾ ਜੀ ਬੜੇ ਖੁਸ਼ ਹੋਏ ਕਿ ਵਾਕਈ ਇਹ ਬੰਦੇ ਸਾਡੇ ਪਿੰਡ ਦੇ ਸਨ ਔਰ ਗੱਲਾਂ ਬਾਤਾਂ ਤੋਂ ਸਾਰਾ ਕੁਝ ਇਹਨਾਂ ਨੇ ਜਾਚਿਆ, ਵੇਖਿਆ ਕਿ ਸਹੀ ਲੱਗਾ। ਫਿਰ ਮਨ ਕੀਤਾ ਕਿ ਚਲੋ ਅਸੀਂ ਵੀ ਇਹਨਾਂ ਦੀ ਇੱਕ ਵੀਡੀਓ ਬਣਾ ਕੇ ਪਾਈਏ ਕਿ ਇਹ ਮੁੰਨਣਾ ਵਾਲੀ ਪਿੰਡ ਬਿਲਕੁਲ ਤੁਹਾਡੇ ਬਾਰਡਰ ਦੇ ਨਾਲ ਬਾਰਾਂ ਤੇਰਾਂ ਕਿਲੋਮੀਟਰ ਤੇ ਬੈਠੇ ਆ ਤੇ ਇਹੋ ਹੀ ਪਿੰਡ ਏ, ਇਹੋ ਹੀ ਸੜਕ ਦੀ ਫਿਰਨੀ ਹੈ ਔਰ ਲਹਿੰਦੇ ਬੰਨੇ ਅਸੀਂ ਬੈਠੇ ਆ, ਜਿੱਥੇ ਤੁਹਾਡੇ ਲੰਬੜਦਾਰ ਦਾ ਘਰ ਸੀਗਾ, ਉਹੀ ਘਰ ਅੱਜ ਸਾਡੇ ਕੋਲ ਏ। ਤੇ ਅੱਜ ਤੁਹਾਡੇ ਚਲੋ ਆਸ਼ੀਰਵਾਦ ਨਾਲ ਤੁਹਾਡੇ ਪੈਰਾਂ ਪਿੱਛੇ ਰੋਜੀ ਰੋਟੀ ਵਧੀਆ ਏ, ਇੱਥੋਂ ਦੇ ਲੋਕ ਵਧੀਆ ਨੇ, ਤੁਹਾਨੂੰ ਯਾਦ ਕਰਦੇ ਪਏ ਨੇ। ਤੇ ਜੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਉਹਨਾਂ ਬਜ਼ੁਰਗਾਂ ਨੂੰ ਇਹਨਾਂ ਭਰਾਵਾਂ ਦੀਆਂ ਸ਼ਕਲਾਂ ਜਾਂ ਚਿਹਰੇ ਜਾਂ ਗੱਲਾਂ ਯਾਦ ਆ ਜਾਣ ਕਿ ਵਾਕਈ ਇਹ ਪਰਿਵਾਰ ਜਿਹੜੇ ਆ ਸਾਡੇ ਕੋਲ ਰਹਿੰਦੇ ਰਹੇ ਆ, ਅਸੀਂ ਇਹਨਾਂ ਦੇ ਵਿੱਚ ਇਕੱਠੇ ਵਿਚਰੇ ਆ। ਤੇ ਇਹੀ ਯਾਦਾਂ ਨੇ, ਇਹੀ ਪਿਛੋਕੜ ਹੈ ਇਹਨਾਂ ਦਾ। ਔਰ ਜੇ ਗੱਲ ਕਰੀਏ ਤਾਂ ਜਦੋਂ ਵੀਡੀਓ ਸ਼ੇਅਰ ਹੁੰਦੀ ਆ ਤਾਂ ਸੁਣਦੇ ਆ ਜਾਂ ਸਾਡੇ ਕੋਲ ਤੁਹਾਡੀ ਵੀਡੀਓ ਪਹੁੰਚਦੀ ਆ ਲਹਿੰਦੇ ਪੰਜਾਬ ਵਾਲਿਆਂ ਨੂੰ, ਉਸ ਵੇਲੇ ਅਸੀਂ ਸਿਰ ਝੁਕਦਾ ਕਰਦੇ ਆ ਕਿ ਵਾਕਈ ਇਹ ਲੋਕ ਸਾਡੇ ਹੀ ਖੂਨ ਨੇ, ਸਾਡੇ ਹੀ ਭਰਾ ਨੇ। ਔਰ ਅੱਗੇ ਜਾ ਕੇ ਕੁਝ ਜਾਤਾਂ ਦੇ ਵਿੱਚ ਕੁਝ ਕੀ ਕਾ ਅੱਲਾਂ ਪੈ ਗਈਆਂ ਅਲੱਗ-ਅਲੱਗ, ਉਹਨਾਂ ਵਿੱਚ ਫਰਕ ਪੈ ਗਿਆ, ਲੇਕਿਨ ਜੋ ਸਾਡਾ ਚਾਅ ਆ ਮਨ ਦਾ ਉਹ ਉਹੀ ਰਹਿੰਦਾ ਕਿ ਫਿਰ ਪੰਜਾਬ ਜਿਹੜਾ ਕਿਤੇ ਇਕੱਠਾ ਹੋ ਜਾਵੇ, ਫਿਰ ਮਿਲਾਪ ਹੋ ਜਾਵੇ। ਜਦੋਂ ਪੰਜਾਬ ਦੀ ਲਹਿੰਦੇ ਪੰਜਾਬ ਦੀ ਟੀਮ ਪਾਕਿਸਤਾਨ ਤੋਂ ਇੱਧਰ ਖੇਡਣ ਆਉਂਦੀ ਆ ਤਾਂ ਫਿਰ ਅਸੀਂ ਬੜੇ ਮਨ ਉਸ ਵੇਲੇ ਖੁਸ਼ ਹੁੰਦਾ ਕਿ ਸਾਡੇ ਮੇਲ ਹੋ ਰਹੇ ਨੇ।
ਖੁਸ਼ ਹੁੰਦਾ। ਹਾਂ।
ਹੁਣ ਨਨਕਾਣਾ ਸਾਹਿਬ ਦੀ ਧਰਤੀ ਦਾ ਰਾਹ ਖੁੱਲਿਆ ਏ, ਨਨਕਾਣਾ ਸਾਹਿਬ ਵੇਖਣ ਜਾਂਦੇ ਨੇ ਲੋਕ, ਮਨ ਖੁਸ਼ ਹੁੰਦਾ ਏ। ਔਰ ਤੁਹਾਡੇ ਲੋਕ ਲਹਿੰਦੇ ਪੰਜਾਬ ਦੇ ਲੋਕ ਬਹੁਤ ਪਿਆਰ ਦਿੰਦੇ ਨੇ, ਬਹੁਤ ਜ਼ਿਆਦਾ ਪਿਆਰ ਦਿੰਦੇ ਨੇ ਇੱਧਰ ਦੇ ਪੰਜਾਬ। ਔਰ ਜੇ ਗੱਲ ਕਰੀਏ ਤਾਂ ਇੱਥੇ ਇੱਕ ਨਾਸਰ ਭਰਾ ਆ ਸਾਡਾ ਪੰਜਾਬੀ, ਜੋ ਇਸ ਵੇਲੇ ਜੋ ਖਬਰਾਂ ਹੈ ਜਾਂ ਬਲੌਗ ਹੈ ਜਾਂ ਕਿਸੇ ਤਰ੍ਹਾਂ ਵੀ ਸੁਨੇਹੇ ਪਹੁੰਚਾਉਂਦਾ ਹੈ, ਨਾਸਰ ਢਿੱਲੋਂ, ਅਸੀਂ ਉਸ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਔਰ ਹੋਰ ਚੈਨਲਾਂ ਦਾ ਵੀ, ਪੰਜਾਬ ਦੇ ਜੋ ਲਹਿੰਦੇ ਪੰਜਾਬ ਦੇ ਚੈਨਲ ਨੇ, ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਉਹ ਮ- ਮ- ਜਿਹੜੇ ਚੈਨਲ ਆ ਉਹ ਸਾਡੇ ਤੱਕ ਸਾਡੇ ਵਿਛੜੀਆਂ ਹੋਈਆਂ ਰੂਹਾਂ ਨੂੰ ਮਿਲਾਉਂਦੇ ਨੇ, ਉਹ ਸਾਡੇ ਜੀ ਵਿਛੜੇ ਹੋਏ ਨੇ ਉਹਨਾਂ ਨੂੰ ਮਿਲਾਉਂਦੇ ਨੇ। ਔਰ ਸਾਡਾ ਮਨ ਜਿਹੜਾ ਅਸੀਂ ਪੂਰੀਆਂ ਪੂਰੀਆਂ ਵੀਡੀਓ ਸੁਣੀਦਾ ਔਰ ਸ਼ੇਅਰ ਕਰੀਦਾ, ਵੇਖੀਦਾ, ਲਾਈਕ ਕਰੀਦਾ ਤੇ ਆਸ ਕਰਦੇ ਹਾਂ ਕਿ ਤੁਹਾਨੂੰ ਵੀ ਇਹ ਵੀਡੀਓ ਪਸੰਦ ਆਏਗੀ। ਚਾਚਾ ਜੀ, ਕੀ ਸੁਨੇਹਾ ਦੇਣਾ ਚਾਹੁੰਦੇ ਹੋ ਜਿਹੜਾ ਤੁਹਾਡੇ ਭਰਾ ਵਿਛੜੇ ਨੇ, ਜਿਹੜੇ ਗਏ ਨੇ ਇੱਥੋਂ, ਕੀ ਸੁਨੇਹਾ ਦਿਓਗੇ?
ਅਸੀਂ ਵੀ ਮਿਲਣਾ ਚਾਹੁੰਦੇ ਹਾਂ ਵੀ ਉਹਨਾਂ ਨਾਲ।
ਆ ਕਿਤੇ ਆਉਣ, ਯਾਦ ਕਰਨ ਤੇ ਇੱਕ ਵਾਰ ਦਿਲ ਕਰੇ ਤਾਂ ਪਿੰਡ ਮੁੰਨਣਾ ਵਾਲੀ ਜ਼ਿਲ੍ਹਾ ਗੁਰਦਾਸਪੁਰ ਹੀ ਹੈ ਤੇ ਇੱਕ ਵਾਰ ਮਿਲਣ ਨੂੰ ਜੇ ਮਾਲਕ ਨੇ ਮਿਲਾਇਆ ਤੇ ਜ਼ਰੂਰ ਮਿਲਣਗੇ।
ਹਾਂ। ਯਾ- ਦੇਖ ਹਾਂ।
ਇਹ ਰੀਝਾਂ ਸਾਰਿਆਂ ਦੀਆਂ ਪੂਰੀਆਂ ਹੋਣ, ਸਾਡੇ ਵੱਲੋਂ ਸਾਡੀਆਂ ਦੁਆਵਾਂ ਨੇ। ਸਾਡੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।